ਅੱਛਾ, ਇਹ ਕਬੂਤਰਾ ਕਬੂਤਰੀ ਆ?
ਇਹ ਕਬੂਤਰ ਹੈ ਜੀ, ਜੀਪ ਵਾਲੀ ਦਾ ਭਰਾ ਹੈਗਾ, ਉੱਡਦਾ ਹੀ ਰੋਕਿਆ, ਬੰਬ ਕੱਢ ਹੀ ਉੱਡਦਾ ਸੀਗਾ ਜੀ।
ਅੱਛਾ, ਕਿਆ ਬਾਤ ਆ ਬਾਈ ਜੀ।
ਇਹਨੇ ਅਤੰਦਰ ਨੇ ਇਹ ਇਹਨੂੰ ਲੈਣ ਹੀ ਆਇਆ ਜੀ।
ਇਹ ਵੀ ਦੇ ਦੇਣਾ,
ਇਹ ਫਿਰ ਹੁਣ ਐ ਮੰਨ ਲਓ ਪਰਿਵਾਰ ਦਾ ਮੈਂਬਰ ਹੀ ਹੈ ਜੀ।
ਇਹ ਪਰਿਵਾਰ ਦਾ ਮੈਂਬਰ। ਅੱਛਾ,
ਜਿਹੜੀ ਆਪਾਂ ਖੰਭ ਲੱਗੀ ਦੀ ਗੱਲ ਕਰਦੇ, ਆਹ ਖੰਭ ਲਾਇਆ ਹੋਇਆ ਜੀ ਇਹਦਾ, ਇਹ ਆਹ ਵਾਲਾ ਜੀ।
ਆਹ ਦੇਖੋ ਵੀਰੋ, ਆਹ ਬਾਈ ਜੀ ਮੈਂ ਪਹਿਲੀ ਵਾਰੀ ਜ਼ਿੰਦਗੀ 'ਚ ਦੇਖਣਾ, ਫੰਗ ਝੜਦੇ ਆ ਹਨਾ?
ਆਹ ਇਹ ਹੈ ਬੇਗੀ ਵਾਲੀ ਕਬੂਤਰੀ। ਹਾਂਜੀ, ਇਹ ਝਾੜ ਪੈ ਗਏ ਨਾ, ਆਹ ਲੱਗਿਆ।
ਕਿਹੜਾ ਕਿਹੜਾ ਫੰਗ ਲੱਗਿਆ?
ਆਹ ਦੇਖੋ ਜੀ, ਤੁਹਾਨੂੰ ਦਿਖਾਉਣਾ। ਇਹ ਆਹ ਕੱਟ ਕੱਟ ਲੱਗਦੇ, ਪਤਾ ਲੱਗ ਗਿਆ ਤੁਹਾਨੂੰ ਜੀ? ਆਹ ਚੜਾਇਆ ਹੋਇਆ, ਆਹ ਦੇਖੋ, ਆਹ ਦੇਖ,
ਹਾਂਜੀ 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 ਹਾਂਜੀ। ਅੱਛਾ
ਇਹ ਲਾਇਆ ਹੋਇਆ ਜੀ।
ਅੱਛਾ, ਇਹ ਚੀਨੇ ਵੀਰ, ਇਹ ਜਿਹੜਾ ਹੁਣ ਖੰਭ ਲੱਗਿਆ ਦਿਖਾਇਆ, ਇਹ ਆਪਦੀ ਖੰਭ ਪੂਰਾ ਮੂਵਮੈਂਟ ਦਿੰਦਾ ਹੋਊਗਾ?
ਇਹਨੂੰ ਆਹ ਦੇਖੋ ਜੀ, ਇਹਨੂੰ ਪਤਾ ਹੀ ਫੀਲ ਹੀ ਨਹੀਂ ਹੁੰਦਾ।
ਅੱਛਾ, ਇਹ ਨਹੀਂ ਜਦੋਂ ਉੜਦੀ ਆ ਇਹ ਮੂਵਮੈਂਟ ਪੂਰੀ ਕਰ ਰਿਹਾ?
ਇਹ ਉਹ ਬੰਦੇ 'ਚ ਲਾਉਣ ਵਾਲੇ 'ਚ ਕਲਾ ਹੀ ਹੈ, ਨਹੀਂ ਪਤਾ ਲੱਗਦਾ ਵੀ ਇਹਨੂੰ ਆਪ ਨੂੰ ਵੀ ਫੀਲ ਹੁੰਦਾ ਤੇ ਐਂ ਜੇ ਮੈਂ ਸੁਣਨਾ ਤਾਂ ਤੁਹਾਨੂੰ ਵੀ ਨਹੀਂ ਫੀਲ ਹੁੰਦਾ ਜੀ।
ਨਹੀਂ ਫੀਲ ਹੁੰਦਾ।
ਆਹ ਇੱਧਰੋਂ ਪਤਾ ਲੱਗੂਗਾ ਜੀ।
ਇਹ ਕਿਹੜਾ ਕਬੂਤਰ ਆ ਇਹ?
ਇਹ ਜਿਹੜੀ ਬੇਗੇ ਛੱਡੀ ਸੀ ਜੀ ਉਹ ਆ,
ਉਹ ਇਹ ਵੀ ਜਿੱਤੀ ਆ, ਇਹ ਵੀ ਜਿੱਤੀ ਆ।
ਇਹ ਜਿੱਤੀ ਆ। ਹਾਂਜੀ ਹਾਂਜੀ।
ਤੇ ਇਹਦੇ ਤੇ ਫਿਰ ਉਹ ਵਾਧਾ ਜਿਹੜਾ ਲਾਇਆ ਸੀ ਆਥਣੇ ਬੀਅਰ ਵਾਲਾ,
ਇਹ ਉਹ ਨਹੀਂ, ਉਹ ਲਦਾਈ ਵਾਲੀ ਹੈ ਜੀ।
ਉਹ ਲਦਾਈ ਵਾਲੀ।
ਹਾਂਜੀ।
ਅੱਛਾ, ਇਹ ਲਦਾਈ ਵਾਲੀ ਆ।
ਇਹ ਪਿੰਡ, ਇਹ ਲਾਡੀ ਦੇ ਪਿੰਡ, ਜਿਹੜਾ ਲਾਡੀ ਬੜਿੰਗਾ ਮੁੰਡਾ ਆਪਣਾ ਜੀ, ਉਹਦੇ ਪਿੰਡ ਵਾਧਾ ਜਿੱਤੀ ਹੈ ਜੀ।
ਅੱਛਾ,
ਇਸ ਵਾਰ ਫੁੰਸੀਆਂ ਬਹੁਤ ਸੀ ਕਬੂਤਰਾਂ ਦੇ, ਐਂ ਛੱਡੇ ਜੀ ਸਾਰੇ, ਆ ਨੱਕ ਤੇ ਵੀ ਸੀ ਉਦਣ ਇਹਦੇ।
ਹਾਂ, ਇਹ ਜੇਠ ਹਾੜ ਚ ਵੀ ਐ ਫਿਰ ਤੁਸੀਂ ਉਹਦਾ ਲੋਕ ਤਾਂ ਬਹੁਤ ਕਰਦੇ ਵੀ ਬਾਈ ਜੀ ਇਹ
ਹਾਂਜੀ। ਨਹੀਂ, ਅੰਦਰੋਂ ਜਦੋਂ ਸੈੱਟ ਹੈ ਜੀ, ਕੁਛ ਨਹੀਂ ਹੁੰਦਾ ਇਹਨਾਂ ਨੂੰ, ਬਾਹਰਲਾ ਕੁਛ ਨਹੀਂ ਕਰਦਾ।
ਬਾਹਰਲਾ ਜ਼ਖਮ ਕੁਛ ਨਹੀਂ ਕਹਿੰਦਾ।
ਹਾਂਜੀ।